ਕਿੰਨਾ ਟਾਈਮ ਧਰਨਾ ਬੈਠਣ ਲਈ ਕੀ ਕਹਿ ਰਹੇ?
ਵੱਡੇ ਬਾਈ, ਜਿੰਨਾ ਚਿਰ ਆਪਣੀਆਂ ਬੁੜੀਆਂ ਨੂੰ ਤੰਗ ਪਰੇਸ਼ਾਨ ਕਰਨੋਂ ਨਹੀਂ ਹਟਦੇ, ਉਹਨਾਂ ਤੱਕ ਧਰਨਾ ਆਪਣਾ ਇਹ। ਬਈ ਯਾਰ ਹੁੰਦੀ ਆ, ਮੰਨ ਕੇ ਚਲੋ ਵੀ ਜਵਾਕ ਦੀ ਜਵਾਕ ਨਾਲ ਕਿਸੇ ਨਾਲ ਕੋਈ ਹੋਊਗੀ ਬਾਅਦ, ਆਪਾਂ ਨੂੰ ਕੋਈ ਪਤਾ ਨਹੀਂ ਇਸ ਗੱਲ। ਪਰ ਮੈਂ ਇਹ ਗੱਲ ਕਹਿਣਾ, ਬੁੜੀਆਂ ਆਪਣੇ ਪਿੰਡ ਦੀਆਂ ਪਰੇਸ਼ਾਨ ਬਹੁਤ ਜ਼ਿਆਦਾ, ਵੀ ਹਰ ਇੱਕ ਬੁੜੀ ਨੂੰ ਲਿਆਉਣਾ ਬਹੁਤ ਚੰਗੀ ਗੱਲ ਥੋੜੀ ਹੈ। ਇਹ ਨਹੀਂ ਕੰਮ ਹੋਣਾ ਚਾਹੀਦਾ ਵੀਰੇ। ਸਹੀ ਢੰਗ ਇਹ ਆ, ਮੁੰਡੇ ਨੂੰ ਜੇ ਕੋਈ ਮੈਂ crime ਕਰਿਆ ਤਾਂ ਮੈਨੂੰ ਚੱਕੋ, ਮੇਰੀ ਮਾਂ ਨੂੰ ਨਾ ਚੱਕੋ। ਆਪਣੀ ਇਹ ਡਿਸੀਜਨ ਆ, ਸਾਰੀ ਯੂਨੀਅਨ ਦਾ ਡਿਸੀਜਨ ਆ, ਸਾਰੇ ਪਿੰਡ ਦਾ ਡਿਸੀਜਨ ਇਹੀ ਆ। ਬੈਠੇ ਆ ਬਾਈ, ਕੋਈ ਚੱਕਰ ਵਾਲੀ ਗੱਲ ਨਹੀਂ। ਜਿੰਨਾ ਟਾਈਮ ਨਾ ਕੋਈ ਨਿਆਂ ਮਿਲਿਆ ਤਾਂ ਉਹਨਾਂ ਚਿਰ ਬੈਠੇ ਆ। ਆਪਾਂ ਇਨਸਾਫ ਦੀ ਖਾਤਰ ਬੈਠੇ ਆ। ਕੋਈ ਆਇਆ ਨਹੀਂ ਹੈਗਾ ਵੀ ਜੇ ਮੈਂ ਮੈਂ ਆ ਤਾਂ
ਮਗਰ ਆਇਆ ਤੁਸੀਂ ਐਸਐਚਓ ਕਹਿ ਰਹੇ।
ਨਹੀਂ, ਦੋਸ਼ੀ ਤਾਂ ਬਾਈ ਫੜ ਲਓ ਫਿਰ।
ਹਾਂ, ਉਹੀ ਕਹਿ ਰਹੇ।
ਦੋਸ਼ੀ ਫੜ ਲਓ ਤੁਸੀਂ।
ਉਹਨਾਂ ਦਾ ਕਾਰਵਾਈ ਕਰੋ।
ਬਾਈ, ਤੁਸੀਂ ਦੋਸ਼ੀਆਂ ਨੂੰ ਫੜੋ, ਦੋਸ਼ੀ ਦੀ ਮਾਂ ਨੂੰ ਥੋੜੀ ਫੜਨਾ ਯਾਰ। ਮਾਂ ਨੂੰ ਤਾਂ ਪੁੱਤ ਬਰੋਬਰ ਆ, ਚਾਹੇ ਤੂੰ ਆ, ਚਾਹੇ ਮੈਂ ਆ, ਚਾਹੇ ਸੇਮ ਆਪਾਂ। ਜੇ ਤੂੰ ਮੇਰੇ ਘਰੇ ਆਉਣਾ, ਮੇਰੀ ਮਾਂ ਵੀ ਤੇਰੀ ਮਾਂ ਹੀ ਆ, ਫਿਰ ਤੈਨੂੰ ਚੱਕ ਲੈਣਗੇ ਤੁਹਾਡੇ ਕੋਲ। ਇਹ ਥੋੜਾ ਕੰਮ ਹੋਊਗਾ ਬਾਈ। ਬਜ਼ੁਰਗ ਹੈਗੀ ਆ ਵਿਚਾਰੀ ਮਾਤਾ ਹਨਾ, ਰੋਜ਼ ਚੱਕ ਕੇ ਪੁੱਛ ਗਿੱਛ ਕਿਹੜੀ, ਇੱਕ ਦਿਨ ਕਰ ਲੋ। ਪਰ ਪਰਸੋਂ ਵੀ ਲੈ ਕੇ ਗਏ ਇਹਨੂੰ, ਅੱਜ ਵੀ। ਐ ਥੋੜੀ ਹੋਣਾ ਰੋਜ਼ ਰੋਜ਼ ਚੱਕ ਕੇ ਲਿਆਉਣਾ ਥੋੜੀ ਆ। ਬੈਠੇ ਆ ਬਾਈ, ਸੜਕ ਤੇ ਬੈਠੇ ਆ।
ਸਾਢੇ ਦਸ ਦਾ ਟਾਈਮ ਹੋਣਾ ਪਰ
ਬਾਈ, ਪਿੰਡ ਦਾ ਕੋਈ ਵੀ ਹੋਊ, ਪਿੰਡ ਦਾ ਕੋਈ ਵੀ ਕੰਮ ਹੋਊ ਤਾਂ ਆਪਾਂ ਹੀ ਬੈਠਾਂਗੇ। ਕੋਈ ਚੱਕਰ ਵਾਲੀ ਗੱਲ ਨਹੀਂ, ਕੋਈ ਅੱਜ ਨੇੜੋਂ ਬੈਠੇ ਆ ਜਾਂ ਦੂਰੋਂ ਬੈਠੇ ਆ।
ਕਾਨੂੰਨ ਹਰ ਇੱਕ ਦੀ ਖਾਤਰ ਹੈ। ਕਾਨੂੰਨ ਚੱਕਦਾ ਮਾੜੇ ਬੰਦੇ ਨੂੰ।
ਅੱਛਾ।
ਠੀਕ ਆ, ਚੰਗੇ ਬੰਦੇ ਨੂੰ ਜਮਾਂ ਨਹੀਂ ਹੱਥ ਪਾਉਂਦੇ।
ਡਰਦੇ ਆ, ਡਰਦੇ ਆ।
ਡਰਦੇ ਆ। ਜੇ ਕੋਈ ਬੰਦਾ ਬੋਲਦਾ ਲਾ ਕੱਲ ਨੂੰ ਮੇਰੇ ਤੇ ਪਰਚਾ ਪੈ ਜਾਊਗਾ। ਮੈਂ ਮਜ਼ਦੂਰ ਬੰਦਾ ਹਾਂ, ਦੋ ਧੀਆਂ ਮੇਰੇ, ਠੀਕ ਆ, ਲੈ ਕੱਲ ਨੂੰ ਮੈਨੂੰ ਚੱਕ ਲੈਣਗੇ ਵੀ ਹਾਂ ਤੂੰ ਉੱਥੇ ਆ ਕੁਝ ਬੋਲਿਆ।
ਪੈਸੇ ਲੈ ਕੇ ਬਸ। ਪੈਸੇ ਦੀ ਪੈਸੇ ਦੀ ਗੱਲ ਆ ਬਈ।
ਠੀਕ ਆ, ਜਿਹੜਾ ਬੰਦਾ ਪੈਸੇ ਦਿੰਦਾ ਇਹਨਾਂ ਨੂੰ, ਉਹ- ਉਹਨੂੰ ਇਹ ਠੀਕ ਆ ਆਓ ਭਗਤ ਕਰਦੇ।
ਹਾਂ, ਉਹ ਚੱਪਾ
ਗਰੀਬ ਨੂੰ ਚੱਕਦੇ ਆ।
ਮੈਨੂੰ ਚੱਕ ਲੈਣਾ, ਮੈਨੂੰ ਚੱਕ ਲੈਣਾ।
ਇਹੀ ਐਸਐਚਓ ਲੱਖ ਮੰਗ ਲੱਖ ਤੋਂ ਵੀਹ ਤੇ ਆ ਗਿਆ।
ਕੀ ਕਾਨੂੰਨ ਕਰਦਾ ਇਹ? ਜੇ ਇਹ ਗੱਲ ਨਾ ਹੋਈ, ਕਾਨੂੰਨ ਲੋਕਾਂ ਨੇ ਆਪਦੇ ਹੱਥ 'ਚ ਲੈ ਲੈਣਾਗਾ।
ਲੈ ਲੈਣਾ।
ਆ ਜਾਓ ਬਾਈ।
ਆਪਾਂ ਇਹ ਬਿਲਕੁਲ ਲਲਕਾਰ ਕੇ ਗੱਲ ਕਰਨਾ ਮੈਂ। ਜੇ ਇਹਨਾਂ ਨੇ ਗੱਲ ਨਾ ਸੁਣੀ ਨਾ, ਪੈਸੇ ਦੇ ਅਗਲੀ ਦੁਨੀਆ ਖੇਡਦੀ ਆ।
ਪੈਸੇ ਦੀ ਗੱਲ। ਪੈਸੇ ਦੇ ਬਾਈ।
ਮੇਰੇ ਕੋਲੇ ਡੱਕਾ ਨਹੀਂ ਬਾਈ, ਨੰਗਾ ਮੈਂ। ਪੈਸੇ ਦੇ ਸਿਰ ਤੇ ਬਹੁਤ ਨੱਚਦੇ ਆ ਇਹ, ਕੋਈ ਫਾਇਦਾ ਨਹੀਂ ਇਸ ਗੱਲ ਦਾ।
ਲੈ ਬਹਿ।
ਜਿਵੇਂ ਆਪਾਂ ਦੇਖਿਆ ਹੀ ਆ।
ਲੋਕਾਂ ਦੀ ਮਦਦ ਕਰੋ, ਆਪਾਂ ਇਹ ਗੱਲ ਕਹਿੰਦੇ ਆ।
ਹੂੰ ਹੂੰ
ਹਾਂ, ਕਸੂਰ ਵਾਲੇ ਨੂੰ ਫੜਦੇ ਨਹੀਂ। ਕਿੰਨੀਆਂ ਡਕੈਤੀਆਂ ਹੁੰਦੀਆਂ, ਕਿੰਨੀਆਂ ਚੋਰੀਆਂ ਹੁੰਦੀਆਂ, ਕਿਸੇ ਨੂੰ ਕੋਈ ਨਹੀਂ ਫੜਦਾ।
ਉਹਨਾਂ ਨੂੰ ਤਾਂ ਉਹਨੂੰ ਫੜ ਲਓ।
ਤੇਰੇ ਮੇਰੇ ਨੂੰ ਇੱਥੇ ਸੌ ਘੇਰਦਾ ਰਾਹ 'ਚ ਜਾਂਦੇ ਨੂੰ ਕੰਮ ਤੋਂ, ਉਹਦੇ ਸਿਰ ਪਾ- ਪਾੜ ਦਿੰਦੇ ਆ। ਪਰਸੋਂ ਪਾੜਿਆ ਲੱਭਦੇ ਦੇ ਬੰਦੇ ਦਾ, ਦੱਸ ਕੀ ਕਰੂਗਾ ਕੋਈ?
ਸੁਣਵਾਈ ਨਹੀਂ।
ਪਰਸੋਂ ਬੰਦਾ ਘਿਰਿਆ।
ਹਾਂ, ਬੰਦੇ ਉਹ ਏਜੰਸੀ ਕੋਲੇ ਕੀ ਕਰਤਾ ਦੱਸ ਦੇ। ਮੋਬਾਈਲ ਖੋਲਿਆ ਉਹਦਾ ਦੀ ਖਾਤਾ ਸਹੀ ਮੁੱਖ ਰੱਖ ਲੈ।
ਸੋ ਦੇਖ ਰਹੇ ਹੋ ਤੁਸੀਂ, ਲੋਕਾਂ ਦਾ ਕਹਿਣਾ ਕਿ ਵੀ ਗਰੀਬ ਲੋਕਾਂ ਲਈ ਕਾਨੂੰਨ ਬਣਿਆ, ਉਹਨਾਂ ਨੂੰ ਤੰਗ ਕੀਤਾ ਜਾ ਰਿਹਾ।